ਸਤਿ ਸ੍ਰੀ ਅਕਾਲ, ਸਾਡੇ ਚੈਨਲ ਤੇ ਸਭ ਦਾ ਸਵਾਗਤ ਹੈ। ਅੱਜ ਆਪਾਂ ਗਰਮੀ ਤੋਂ ਬਚਣ ਲਈ ਇੱਕ ਪੀਣ ਵਾਲੀ ਤੁਹਾਨੂੰ ਬਹੁਤ ਹੀ ਗੁਣਕਾਰੀ ਡਰਿੰਕ ਬਣਨੀ ਦੱਸਦੇ ਹਾਂ, ਜਿਸ ਵਿੱਚ ਆਪਾਂ ਲਏ ਆ ਦੋ ਖੀਰੇ। ਖੀਰਿਆਂ ਨੂੰ ਆਪਾਂ ਕੱਟ ਕੇ, ਧੋ ਸਮਾਰ ਕੇ ਕੱਟ ਲਿਆ। ਕੱਟ ਕੇ ਇਹਦਾ ਆਪਾਂ ਮਿਕਸੀ 'ਚ ਬਣਾਉਂਦੇ ਆ ਡਰਿੰਕ। ਖੀਰਿਆਂ ਨੂੰ ਆਪਾਂ ਕੱਟ ਲਿਆ, ਛਿੱਲ ਲਿਆ ਉੱਤੋਂ। ਹੁਣ ਇਹਨਾਂ ਦੀਆਂ ਫਾੜੀਆਂ ਕਰ ਲਾਂਗੇ, ਇਸ ਤਰ੍ਹਾਂ ਫਾੜੀਆਂ ਕਰਕੇ ਇਹਨਾਂ ਨੂੰ। ਹੁਣ ਆਪਾਂ ਇਹਨਾਂ ਨੂੰ ਮਿਕਸੀ ਜਾਰ 'ਚ ਪਾ ਕੇ, ਬੰਦ ਕਰੋ, ਕਰਤੀ ਸੀ ਬੰਦ, ਇਹਦੇ 'ਚ ਮਿਕਸੀ ਮਿਕਸੀ 'ਚ ਪਾ ਲਾਂਗੇ ਹੁਣ ਆਪਾਂ ਇਹਨਾਂ ਨੂੰ। ਤੇ ਨਾਲ ਹੀ ਆਪਾਂ ਇਹਦੇ ਮਿਕਸੀ ਦੇ ਵਿੱਚ ਪਾਵਾਂਗੇ ਪੁਦੀਨਾ, ਜਿਹੜਾ ਕਿ ਧੋ ਸਮਾਰ ਲਿਆ ਹੈਗਾ ਪੁਦੀਨਾ, ਮਿਕਸੀ ਦੇ ਵਿੱਚ ਪਾਵਾਂਗੇ। ਵਿੱਚ ਪਾਵਾਂਗੇ ਆਪਾਂ ਅੱਧਾ ਗਲਾਸ ਪਾਣੀ ਦਾ, ਤਾਂ ਜੋ ਇਹ ਪੀਸਿਆ ਜਾਵੇ। ਹੁਣ ਆਪਾਂ ਇਹਨੂੰ ਮਿਕਸੀ, ਹੁਣ ਆਪਾਂ ਆ ਪੀਸ ਲਿਆਗਾ, ਇਹਨੂੰ ਇਹਦੇ ਵਿੱਚ ਪੁਣ ਲਾਂਗੇ ਭਾਂਡੇ 'ਚ ਪਾ ਕੇ, ਤਾਂ ਕਿ ਜਿਹੜਾ ਇਹਦਾ ਪਲਪ ਹੈਗਾ ਉਹ ਸਾਰਾ ਉਹ ਹੋ ਜੇ, ਨਿਕਲ ਜੇ ਪੌਣੀ ਰਾਹੀਂ ਦੀ। ਵੈਸੇ ਤਾਂ ਇਹ ਵੀ ਬਹੁਤ ਗੁਣਕਾਰੀ ਹੁੰਦਾ, ਪਰ ਬੱਚੇ ਆ ਜਿਹੜੇ ਉਹ ਨਹੀਂ ਪੀਂਦੇ ਇਹਨਾਂ ਨੂੰ ਚੀਜ਼ਾਂ ਨੂੰ, ਇਸ ਲਈ ਆਪਾਂ ਇਹਨੂੰ ਪੌਣੀ ਰਾਹੀਂ ਚੰਗੀ ਤਰ੍ਹਾਂ ਪੁਣ ਲਾਂਗੇ। ਇਹ ਤੁਸੀਂ ਜਦੋਂ ਤੁਹਾਡੇ ਬੱਚੇ ਗਰਮੀ ਦੇ ਵਿੱਚ ਹੁਣ ਦੁਪਹਿਰ ਵੇਲੇ ਘਰ ਸਕੂਲੋਂ ਆਉਂਦੇ ਹੈਗੇ, ਉਹਨਾਂ ਨੂੰ ਤੁਸੀਂ ਬਣਾ ਕੇ ਦੇ ਸਕਦੇ ਹੋ, ਵੱਡੇ ਬਜ਼ੁਰਗਾਂ ਨੂੰ ਬਣਾ ਕੇ ਦੇ ਸਕਦੇ ਹੋ, ਤਾਂ ਜੋ ਗਰਮੀ ਤੋਂ ਉਹਨਾਂ ਨੂੰ ਰਾਹਤ ਮਿਲੇ। ਇਹ ਬਹੁਤ ਹੀ ਗੁਣਕਾਰੀ ਚੀਜ਼ ਹੈ ਖੀਰਾ। ਖੀਰੇ ਦੇ ਬਹੁਤ ਜ਼ਿਆਦਾ ਫਾਇਦੇ ਨੇ, ਆਪਾਂ ਨੂੰ ਇਸ ਚੀਜ਼ ਬਾਰੇ ਪਤਾ ਹੈ। ਹੁਣ ਆਪਾਂ ਇਹਨੂੰ ਥੋੜ੍ਹਾ ਜਿਹਾ ਸਵਾਦਿਸ਼ਟ ਬਣਾਉਣ ਲਈ ਥੋੜ੍ਹਾ ਜਿਹਾ ਇਹਦੇ ਵਿੱਚ ਪਾਵਾਂਗੇ ਆਪਾਂ ਕਾਲਾ ਨਮਕ, ਉਹ ਆਪਾਂ ਆਪਦੇ ਸਵਾਦ ਅਨੁਸਾਰ ਪਾ ਸਕਦੇ ਹਾਂ। ਇੱਕ ਆਪਾਂ ਪਾਵਾਂਗੇ ਭੁੱਜਾ ਭੁੱਜਿਆ ਹੋਇਆ ਜੀਰਾ। ਇਹਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਜੇ ਤੁਸੀਂ ਇਹਨੂੰ ਥੋੜ੍ਹਾ ਜਿਹਾ ਸਵਾਦਿਸ਼ਟ ਬਣਾਉਣਾ ਚਾਹੁੰਦੇ ਹੋ, ਵੀ ਮਿੱਠਾ ਬਣਾਉਣਾ ਚਾਹੁੰਦੇ ਹੋ, ਤਾਂ ਵਿੱਚ ਤੁਸੀਂ ਸ਼ਹਿਦ ਪਾ ਸਕਦੇ ਹੋ, ਪਰ ਅਸੀਂ ਬਿਨਾਂ ਸ਼ਹਿਦ ਤੋਂ ਬਣਾਇਆ ਹੈਗਾ, ਸ਼ਹਿਦ ਨਹੀਂ ਪਾਇਆ। ਇਹਦੇ ਵਿੱਚ ਆਪਾਂ ਲਾਸਟ ਤੇ ਜਿਹੜਾ ਹੈਗਾ ਨਿੰਬੂ ਦਾ ਰਸ ਪਾਵਾਂਗੇ, ਉਹਦੇ ਨਾਲ ਹੋਰ ਵੀ ਇਹ ਸਵਾਦਿਸ਼ਟ ਤੇ ਗੁਣਕਾਰੀ ਹੋਊਗਾ। ਜੇ ਤੁਸੀਂ ਬਰਫ਼ ਪਾਉਣੀ ਹੈ ਪਾ ਸਕਦੇ ਹੋ, ਪਰ ਅਸੀਂ ਬਰਫ਼ ਨੂੰ ਵੀ ਅਵਾਇਡ ਕਰਾਂਗੇ, ਬਰਫ਼ ਵੀ ਅਸੀਂ ਨਹੀਂ ਪਾਵਾਂਗੇ। ਧੰਨਵਾਦ ਮੇਰੀ ਵੀਡੀਓ ਦੇਖਣ ਲਈ, ਤੇ ਜੇ ਮੇਰੇ ਚੈਨਲ ਤੇ ਨਵੇਂ ਹੋ ਤਾਂ ਸਬਸਕ੍ਰਾਈਬ ਕਰੋ, ਵੀਡੀਓ ਨੂੰ ਸ਼ੇਅਰ ਕਰੋ ਤੇ ਕਮੈਂਟਾਂ 'ਚ ਦੱਸੋ ਵੀ ਤੁਹਾਨੂੰ ਮੇਰੀਆਂ ਵੀਡੀਓ ਕਿਵੇਂ ਲੱਗਦੀਆਂ ਨੇ। ਧੰਨਵਾਦ ਜੀ।